ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ, ਹੋਰ ਠੀਕ ਹੋ?
ਖਾਲਸਾ ਵਾਹਿਗੁਰੂ। ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ ਬਾਬਾ ਜੀ, ਜਿੱਦਾਂ ਹੁਣ ਅਸੀਂ ਆਉਣਾ ਆ ਪਹਿਲਾਂ ਬਰਗਰ ਲੈਣ, ਤੇ ਟੋਕਨ ਲੈਣਾ ਪੈਂਦਾ ਆਪਾਂ ਬਿਨਾਂ ਕਿ ਮੈਂ ਪਹਿਲਾਂ ਆਇਆ, ਬਾਅਦ ਚੋਂ ਆਇਆ।
ਹਾਂਜੀ। ਮੈਂ ਜਦੋਂ ਪਰਚੀ ਕੱਟਦੀ ਆ ਨਾ, ਮੈਂ ਜੋ ਵੀ ਅਸਾਂ- ਅਸੀਂ ਪਲੈਨਿੰਗ ਦੇ ਅਕੋਰਡਿੰਗ ਹਰ ਇੱਕ ਚੀਜ਼ ਕਰੀ ਇੱਦਾਂ ਆ, ਉੱਦਾਂ ਆ। ਕਈ ਕਸਟਮਰ ਸਟੋਰੀ ਚੈੱਕ ਨਹੀਂ ਕਰਕੇ ਆਉਂਦੇ, ਤਾਂ ਉਹ ਫਿਰ ਬਾਅਦ ਚੋਂ ਆ ਕੇ ਬੈਡ ਕਮੈਂਟ ਕਰਦੇ ਆ ਜੀ, ਇਹਨਾਂ ਦੇ ਆਫਰ ਸ਼ਾਇਦ ਫੇਕ ਆ ਜਾਂ।
ਤੁਸੀਂ ਪੀਜ਼ਾ ਖਾਓ ਬਾਬਾ ਜੀ, ਪੀਜ਼ਾ ਖਾਣ ਤੋਂ ਬਾਅਦ ਦੱਸਿਓ। ਪੀਜ਼ੇ ਦਾ ਜਿਹੜਾ ਆਪਣਾ ਬੇਸ ਹੁੰਦਾ ਆ, ਉਹ ਵੀ ਆਪਣਾ ਆ, ਆਪਾਂ ਬਾਹਰੋਂ ਨਹੀਂ ਲੈਂਦੇ।
ਤਾਂ ਰੋਜ਼ ਆਈਦਾ, ਖਾਈਦਾ ਡੇਲੀ, ਪਰ ਵਧੀਆ ਬਣਾ ਕੇ ਦਿੰਦੇ ਬਰਗਰ, ਅਸੀਂ ਖਾਈਦਾ ਰੋਜ਼।
ਕੰਮਾਂ ਕਾਰਾਂ 'ਚ ਹੁੰਦੀਆਂ ਹੀ ਆ ਜੀ, ਉੱਚੀ ਨੀਵੀਂ ਹੁੰਦੀ ਹੁੰਦੀ ਆ, ਇਹ ਨਹੀਂ ਗੱਲ, ਲੇਕਿਨ ਫਿਰ ਵੀ ਆਪਣਾ ਟਾਈਮ ਕੱਢ ਕੇ ਅਗਲੇ ਲਾਉਂਦੇ, ਆਫਰ ਲਾਉਂਦੇ ਆ।
ਸਪੈਸ਼ਲੀ ਇੱਕ ਤਾਂ ਆਪਾਂ ਤੁਹਾਨੂੰ ਪਤਾ ਸਾਫ ਸੁਥਰਾ ਕਿਤੇ ਨਹੀਂ ਮਿਲਦਾ। ਸਾਰੇ ਪਾਸੇ ਜਿੰਨੀਆਂ ਫਾਸਟ ਫੂਡ ਦੀਆਂ ਦੁਕਾਨਾਂ ਆ, ਕੁਰਸੀ ਮੇਜ਼ ਚਮਕਦੇ ਆ, ਪਰ ਪਿੱਛੇ ਉਹਨਾਂ ਦੀ ਕਿਚਨ ਦੇਖੋ, ਵਾਹਿਯਾਤ ਗੰਦੀ ਆ, ਖਾਣ ਨੂੰ ਦਿਲ ਨਹੀਂ ਕਰਦਾ ਕੁਛ ਵੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ, ਜਦੋਂ ਤੁਸੀਂ ਆਫਰ ਲਾਉਂਦੇ ਆ ਤੇ ਇੰਨਾ ਜਦੋਂ ਰਸ਼ ਹੁੰਦਾ ਆ, ਇੰਨੀ ਕਿਰਪਾ ਹੁੰਦੀ ਆ, ਤੇ ਫਿਰ ਮੈਨੇਜ ਕਿੱਦਾਂ ਕਰਦੇ ਤੁਸੀਂ ਇੰਨਾ ਸਾਰਾ ਕੁਝ?
ਹਾਂਜੀ ਬਾਬਾ ਜੀ, ਵੈਸੇ ਤਾਂ ਮੈਨੇਜ ਕਰਾਉਣ ਵਾਲੇ ਗੁਰੂ ਮਹਾਰਾਜ ਆ, ਪਰ ਫੇਰ ਵੀ ਆਪਾਂ ਜਿੱਦਾਂ ਜਦੋਂ ਕਸਟਮਰ ਆਪਣੇ ਕੋਲ ਆਉਂਦਾ, ਉਹਨੂੰ ਸਪੈਸ਼ਲੀ ਪਹਿਲਾਂ ਆਪਾਂ ਟੋਕਨ ਕੱਟ ਕੇ ਦਿੰਦੇ ਆ।
ਹਾਂਜੀ। ਅੱਛਾ ਜੀ।
ਟੋਕਨ ਇਸ ਕਰਕੇ ਕੱਟ ਕੇ ਦਿੰਦੇ ਆ ਕਿ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਹਾਂਜੀ।
ਟੋਕਨ ਕੱਟਣ ਤੋਂ ਬਾਅਦ ਜਦੋਂ ਕਸਟਮਰ ਦੀ ਟਰਨ ਆ ਜਾਂਦੀ ਆ, ਉਹਨੂੰ ਉਹਦਾ ਆਰਡਰ ਆਰਾਮ ਨਾਲ ਈਜ਼ੀ ਮਿਲ ਜਾਂਦਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ।
ਹਾਂਜੀ। ਹੂੰ।
ਸਪੈਸ਼ਲੀ ਤੌਰ ਤੇ ਮੈਂ ਕਹਿਣਾ ਚਾਹੁੰਦਾ ਵਾਂ, ਤੁਹਾਨੂੰ ਬਾਬਾ ਬਰਗਰ ਦੇ ਵੀਆਈਪੀ ਟ੍ਰੀਟਮੈਂਟ ਨਹੀਂ ਮਿਲੂਗਾ, ਕਿਉਂਕਿ ਜਿੱਦਾਂ ਦੇ ਤੁਸੀਂ ਹੋ ਸਾਰੇ ਇੱਕੋ ਜਿਹੇ ਆ।
ਹੂੰ। ਹੂੰ।
ਇਸ ਕਰਕੇ ਤੁਹਾਨੂੰ ਟੋਕਨ ਲੈਣਾ ਪਊਗਾ, ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਆਪਣੀ ਸਰਵਿਸ ਦੇਵਾਂਗੇ।
ਹੂੰ।
ਬਾਕੀ ਸਾਰਾ ਕੁਝ ਤੁਹਾਨੂੰ ਜੋ ਮਿਲਣਾ ਹੈਂਡਮੇਡ ਹੈਂਡਮੇਡ ਮਿਲਣਾ, ਕੋਈ ਫਰੋਜ਼ਨ ਨਹੀਂ ਮਿਲੇਗਾ।
ਖੁਦ ਦਾ ਬਣਾਇਆ ਹੈ।
ਹਾਂਜੀ, ਬਾਕੀ ਆਹ ਆਹ ਦੇਖ ਲਓ ਤੁਸੀਂ, ਤੇਰਾਂ ਵਾਲਾ ਬਰਗਰ ਹੀ ਆ, ਹਰ ਚੀਜ਼ ਇਹਦੇ ਵਿੱਚ ਐਡ ਹੋਣੀ ਆ, ਬਟ ਕੀ ਆ, ਕੁਆਲਿਟੀ ਸੇਮ ਆ, ਬਸ ਕੁਆਂਟੀਟੀ ਦਾ ਫਰਕ ਆ। ਜਿੱਦਾਂ ਜਿੱਦਾਂ ਸਾਡੀ ਕੁਆਂਟੀਟੀ ਵਧੀ ਜਾਣੀ, ਪ੍ਰਾਈਸ ਵਧੀ ਜਾਣਾ, ਉੱਦਾਂ ਉੱਦਾਂ ਇੰਗਰੀਡੀਅੰਟਸ ਚੇਂਜ ਹੋਈ ਜਾਣੇ ਆ। ਆਫਰ ਲਾਉਂਦਿਆਂ ਨੂੰ ਆਪਾਂ ਨੂੰ ਹੋ ਹੀ ਗਏ ਤਕਰੀਬਨ ਚਾਰ ਪੰਜ ਮਹੀਨੇ। ਹਰ ਮੰਥਲੀ ਨਹੀਂ, ਆਪਾਂ ਇਦਾਂ ਕਰਦੇ ਆ ਬਾਬਾ ਜੀ, ਜਿਹੜੇ ਆਪਣੇ ਫਾਲੋਅਰਸ ਹੁੰਦੇ ਆ ਨਾ, ਉਹਨਾਂ ਲਈ ਹਰ ਮਹੀਨੇ ਦੀ ਤੇਰਾਂ ਤਰੀਕ ਨੂੰ ਉਹ ਉਹ ਆਪਣੇ ਜਿੱਦਾਂ ਜਿੰਨਾ ਚਾਹਣ ਉਹ ਲੈ ਸਕਦੇ ਬਰਗਰ, ਚਾਹੇ ਸੌ ਪੰਜਾਹ ਜਿੰਨਾ ਵੀ ਆਰਡਰ ਕਰਨ ਕਰ ਸਕਦੇ। ਪਰ ਜਿਹੜੀ ਹੁੰਦੀ ਆ ਆਪਣੀ ਹਫਤੇ ਦਾ ਐਤਵਾਰ, ਉਹ ਦਿਨ ਇੱਕ ਫਾਲੋਅਰ ਨੂੰ ਇੱਕ ਬਰਗਰ ਹੁੰਦਾ, ਉਹ ਵੀ ਤੇਰਾਂ ਰੁਪਏ ਦਾ ਹੀ ਹੁੰਦਾ। ਮਤਲਬ ਮਹੀਨੇ 'ਚ ਇੱਕ ਵਾਰੀ ਤਾਂ ਹਫਤੇ 'ਚ ਚਾਰ ਵਾਰ। ਹਾਂਜੀ, ਨਹੀਂ, ਦਿਖਾਉਣ ਦੀ ਲੋੜ ਹੀ ਨਹੀਂ ਬਾਬਾ, ਉਹਦੀ ਪਛਾਣ ਹੋ ਜਾਂਦੀ, ਉਹਦੇ ਪਛਾਣ ਹੋ ਜਾਂਦੀ ਆ।
ਅੱਜ ਵੀ ਉਹਦਾ ਥੋੜਾ ਲੇਟ ਹੋ ਗਿਆ ਤੇ ਬਹੁਤ ਰਸ਼ ਸੀਗਾ।
ਹਾਂ, ਪਹਿਲਾਂ ਬਾਬਾ ਜੀ ਮਹਾਰਾਜ ਦੀ ਮਿਹਰ ਆ, ਗੁਰੂ ਮਹਾਰਾਜ ਦੀ। ਪਰ ਬਾਬਾ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਆਫਰਾਂ ਲਾਉਣਾ, ਪਰ ਇਹ ਮੈਨੂੰ ਪਤਾ ਮੈਂ ਕਿੱਦਾਂ ਲਾਉਣਾ। ਮੈਨੂੰ ਪ੍ਰੋਬਲਮਾਂ ਬਹੁਤ ਆਉਂਦੀਆਂ, ਇੰਨੀਆਂ ਪ੍ਰੋਬਲਮਾਂ, ਮੈਂ ਕਹਿੰਦਾ ਇੰਨਾ ਤੰਗ ਕਰਦੇ ਆ ਮਾਰਕੀਟ ਦੇ ਵਿੱਚ, ਲਾਗੇ ਬੰਨੇ ਆਪਣਾ ਕੋਈ ਸਾਧਨ ਨਹੀਂ ਲੱਗਣ ਦਿੰਦੇ ਕੋਈ ਕਸਟਮਰ ਦਾ। ਪਹਿਲਾਂ ਨਹੀਂ ਪ੍ਰੋਬਲਮ ਆਉਂਦੀ ਸੀ,
ਉਹ ਜਦੋਂ ਹੁਣ ਜ਼ਿਆਦਾ ਹੋ ਗਿਆ ਨਾ।
ਹਾਂ, ਹੁਣ ਪ੍ਰੋਬਲਮ ਆਉਣ ਲੱਗੀ ਇਹਨਾਂ ਨੂੰ, ਪਹਿਲਾਂ ਨਹੀਂ ਆਉਂਦੀ ਸੀ। ਕੋਈ ਵੀ ਆਪਣੇ ਕਸਟਮਰ ਦਾ ਮੋਟਰਸਾਈਕਲ ਨਹੀਂ ਲੱਗਣ ਦਿੰਦੇ ਵੀ ਦੋ ਮਿੰਟ ਆ ਤੁਸੀਂ ਲੱਗਣੇ ਆ, ਵੀ ਅਗਲਾ ਲੈ ਕੇ ਚੱਲ ਜਾਣਾ ਬਰਗਰ। ਇੱਥੇ ਕਿਹੜਾ ਵੀ ਪੀਂਘਾਂ ਪਾਉਣੀਆਂ ਹਨਾ, ਕੋਈ ਸਾਧਨ ਨਹੀਂ ਲੱਗਣ ਦਿੰਦੇ। ਪਲੱਸ ਆ ਥੋੜੇ ਦਿਨ ਪਹਿਲਾਂ ਫੂਡ ਡਿਪਾਰਟਮੈਂਟ ਤੋਂ ਆਪਣੇ ਰੇਡ ਪਈ, ਕਹਿੰਦੇ ਚੰਡੀਗੜ੍ਹ ਤੋਂ ਆ, ਕਿਸੇ ਨੇ ਕੰਪਲੇਂਟ ਕੀਤੀ। ਮੈਂ ਕਿਹਾ ਜਿੱਥੋਂ ਦਿਲ ਕਰਦਾ ਸੈਂਪਲ ਭਰ ਲਓ ਤੁਸੀਂ, ਸਹੀ ਹੈ। ਇਹ ਸਾਨੂੰ ਪਤਾ ਕਿੱਦਾਂ ਪ੍ਰੋਬਲਮ ਆਪਾਂ ਲਾਉਣੇ ਆ। ਆ ਜਿੰਨੇ ਸ਼ਹਿਰ ਦੇ ਵਿੱਚ ਵੱਡੇ ਜਿੱਦਾਂ ਫੂਡ ਵਾਲੇ ਆ, ਉਹ ਤਕਰੀਬਨ ਸਾਰੇ ਆਪਾਂ ਨੂੰ ਕਿੰਨੀ ਵਾਰੀ ਕਹਿ ਚੁੱਕੇ ਆ ਵੀ ਤੁਸੀਂ ਆਫਰਾਂ ਲਾਉਣੀਆਂ ਬੰਦ ਕਰ ਦਿਓ। ਮੈਂ ਕਿਹਾ ਇਹ ਤਾਂ ਬਾਬੇ ਨਾਨਕ ਤੋਂ ਤੇਰਾਂ ਤੇਰਾਂ ਚੱਲਦੀ ਆਈ ਆ, ਅਸੀਂ ਕਿੱਦਾਂ ਇਹਨੂੰ ਬੰਦ ਕਰ ਸਕਦੇ ਆ? ਇਹ ਤਾਂ ਬਾਬਾ ਹੀ ਬੰਦ ਕਰਾਊਗਾ ਹੁਣ, ਆਪਾਂ ਨਹੀਂ ਕਰਦੇ। ਬਿਲਕੁਲ। ਬਾਕੀ ਆਪਣੇ ਹਾਂਜੀ ਲੋਕੇਸ਼ਨ ਬਾਬਾ ਜੀ ਇਹ ਹੈ ਸਰਕੂਲਰ ਰੋਡ ਕਪੂਰਥਲਾ, ਨੀਅਰ ਘਈ ਇਲੈਕਟ੍ਰੀਕਲ ਦੇ ਬਿਲਕੁਲ ਆਪੋਜ਼ਿਟ ਸਾਈਡ ਫਰਾਂ ਲੱਗਦੀਆਂ ਬਾਬਾ ਜੀ। ਉਹ ਕੈਨੇਡਾ ਆ, ਇੱਕ ਦਾ ਨਾਂ ਜੈਮਲ ਸਿੰਘ ਆ, ਇੱਕ ਦਾ ਨਾਂ ਲਵਪ੍ਰੀਤ ਸਿੰਘ ਆ। ਉਹ ਆਪਣੀ ਬੈਕਬੋਨ ਆ, ਉਹਨਾਂ ਦੇ ਸਿਰ ਤੇ ਆਫਰਾਂ ਲੱਗਦੀਆਂ ਲੱਗਦੀਆਂ ਤੇ ਚਲੋ ਮਹਾਰਾਜ ਦੇ ਸਿਰ ਤੇ ਆ, ਪਰ ਜਰੀਆ ਉਹਨਾਂ ਦਾ ਵਾ, ਉਹ ਆਪਣੀ ਸਪੋਰਟ ਕਰਦੇ ਆ ਤੇ ਤਾਂ ਆਫਰਾਂ ਲੱਗਦੀਆਂ। ਆਪਾਂ ਪਹਿਲੀ ਵਾਰੀ ਆ, ਪਰ ਆਪਾਂ ਯਾਰਾਂ ਦੇ ਯਾਰ ਆ, ਜਿੱਥੇ ਦੇ ਕੁਝ ਯਾਰ। ਹਾਂਜੀ
ਆਉਣਾ ਕਿਹਨਾਂ ਤੋਂ ਬਾਅਦ ਚ।
ਬਿਲਕੁਲ, ਆਪ ਤੇ ਆਪਾਂ ਫਸਟ ਟਾਈਮ ਮਿਲੇ ਆ, ਪਰ ਆਪਾਂ ਨੂੰ ਜਿਹੜਾ ਬੰਦਾ ਦਿਲ ਨੂੰ ਲੱਗ ਜਾਂਦਾ ਤਾਂ ਉਹ ਫਿਰ ਭਰਾਵਾਂ ਵਾਂਗੂ ਸਿਸਟਮ ਆ ਉਹਦੇ ਨਾਲ। ਬਾਬਾ ਜੀ ਆਪਣੇ ਕੋਲੇ ਆਈਟਮ ਸੈਂਡਵਿਚ, ਡਰਿੰਕ ਦੇ ਵਿੱਚ ਮੌਕਟੇਲ, ਡਰਿੰਕ ਦੇ ਵਿੱਚ ਮੌਕਟੇਲ ਕ੍ਰਸ਼ ਤੇ ਪੀਜ਼ਾ ਹੋ ਗਿਆ। ਜਿਹੜਾ ਆਪਣਾ ਸਪੈਸ਼ਲ ਬਰਗਰ ਆ ਉਹ ਸੈਲਡ ਬਰਗਰ ਆ। ਜਿਹੜਾ ਟਿੱਕੀ ਦੀ ਰੈਸਿਪੀ ਵੀ ਆਪਣੀ ਆ, ਬਰਗਰ ਦੀ ਰੈਸਿਪੀ ਵੀ ਆਪਣੀ ਆ। ਜੇ ਸਮਝੋ ਉਹ ਨਹੀਂ ਤੁਸੀਂ ਖਾਧਾ ਨਾ, ਤਾਂ ਕਪੂਰਥਲੇ ਵਾਲਿਆਂ ਨੇ ਕੁਝ ਨਹੀਂ ਖਾਧਾ, ਉਹ ਖਾਣਾ ਹੀ ਪੈਣਾ। ਬਾਕੀ ਇਦਾਂ ਵਾ ਬਾਬਾ ਜੀ, ਲੇਬਰ ਆਪਾਂ ਹੋਰ ਕੋਈ ਨਹੀਂ ਰੱਖੀ, ਸਾਰੇ ਆਪਣੇ ਘਰ ਦੀ ਫੈਮਿਲੀ ਲੱਗੀ ਆ ਤੇ ਉਹੋ ਹੀ ਆਪਾਂ ਨੂੰ ਸਪੋਰਟ ਆ ਉਹਨਾਂ ਦੀ। ਬਈ ਹੁਣ ਆਹ ਗੇੜੇ 'ਚ ਸਾਰੇ ਲੱਗ ਜਾਣੇ ਆ। ਟਿੱਕੀਆਂ ਹੋ ਗਈਆਂ ਆ, ਟਿੱਕੀਆਂ ਹੋਰ ਲਿਆਓ ਬਾਬਾ, ਜਮਾ ਕਰੀਓ। ਗੋਪੇ ਤੂੰ ਲਾ ਯਾਰ, ਤੁਸੀਂ ਟਿੱਕੀਆਂ ਬਣਾਓ।
ਨਾ ਨਾ ਕੱਢੀ ਜਾਣੀਆਂ, ਉਹ ਟਿੱਕੀਆਂ ਬੰਦ ਨਹੀਂ ਕਰਨੀਆਂ। ਬਾਬਾ ਜੀ, ਮੈਂ ਨਾ ਜਦੋਂ ਆਪਣੇ ਸ਼ਹਿਰ 'ਚ ਕਿਤੇ ਵੀ ਫਾਸਟ ਫੂਡ ਤੇ ਜਾਂਦਾ ਸੀਗਾ ਸਪੈਸ਼ਲੀ, ਇੱਕ ਤਾਂ ਆਪਾਂ ਤੁਹਾਨੂੰ ਪਤਾ ਸਾਫ ਸੁਥਰਾ ਕਿਤੇ ਨਹੀਂ ਮਿਲਦਾ। ਸਾਰੇ ਪਾਸੇ ਜਿੰਨੀਆਂ ਫਾਸਟ ਫੂਡ ਦੀਆਂ ਦੁਕਾਨਾਂ ਆ, ਕੁਰਸੀ ਮੇਜ਼ ਚਮਕਦੇ ਆ, ਪਰ ਪਿੱਛੇ ਉਹਨਾਂ ਦੀ ਕਿਚਨ ਦੇਖੋ ਵਾਹਿਯਾਤ ਗੰਦੀ ਆ, ਖਾਣ ਨੂੰ ਦਿਲ ਨਹੀਂ ਕਰਦਾ। ਫਾਸਟ ਫੂਡ ਦਾ ਕੰਮ ਸ਼ੁਰੂ ਕੀਤਾ, ਮੈਂ ਕਹਿੰਦਾ ਕਿ ਅਹ ਤੁਹਾਨੂੰ ਜਿਹੜਾ ਜੋ ਟਿੱਕੀ ਆਪਣੀ ਆ, ਇੱਥੋਂ ਤੱਕ ਕਿ ਬੰਨ ਦੀ ਰੈਸਪੀ ਵੀ ਆਪਣੀ ਆ, ਬੰਨ ਵੀ ਆਪਣਾ ਆ, ਪੀਜ਼ੇ ਦਾ ਡੋ ਵੀ ਆਪਣਾ ਆ ਤੇ ਬਰਗਰ ਦੀ ਰੈਸਪੀ ਵੀ ਆਪਣੀ ਆ, ਮਿਕਸ ਸੈਲਡ ਦੀ, ਕਿਉਂਕਿ ਨੂਡਲ ਬਰਗਰ ਤਾਂ ਸਾਰੀ ਜਗ੍ਹਾ ਤੇ ਮਿਲ ਜਾਂਦਾ, ਮਿਕਸ ਸੈਲਡ ਆਪਣਾ ਵਾ। ਨੂਡਲ ਬਰਗਰ ਆਪਾਂ ਬਣਾਉਨੇ ਆ ਨੂਡਲਸ, ਪਰ ਉਹ ਆਫਰ ਦੇ ਲਈ ਯੂਜ਼ ਕਰਦੇ ਆ, ਆਪਣਾ ਸਪੈਸ਼ਲ ਨਹੀਂ ਹੈਗਾ। ਇੱਕ ਮਿਕਸ ਵੈਜ ਪੀਜ਼ਾ ਲਾ ਟੌਪ ਦਾ, ਜਲਦੀ ਕਰ। ਸਪੈਸ਼ਲੀ ਤੌਰ ਤੇ ਮੈਂ ਕਹਿਣਾ ਚਾਹੁੰਦਾ ਵਾਂ, ਤੁਹਾਨੂੰ ਬਾਬਾ ਬਰਗਰ ਦੇ ਵੀਆਈਪੀ ਟ੍ਰੀਟਮੈਂਟ ਨਹੀਂ ਮਿਲੂਗਾ, ਕਿਉਂਕਿ ਜਿੱਦਾਂ ਦੇ ਤੁਸੀਂ ਹੋ ਸਾਰੇ ਇੱਕੋ ਜਿਹੇ ਆ। ਇਸ ਕਰਕੇ ਤੁਹਾਨੂੰ ਟੋਕਨ ਲੈਣਾ ਪਊਗਾ, ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਆਪਣੀ ਸਰਵਿਸ ਦੇਵਾਂਗੇ। ਲੱਗਦੇ ਚਲੋ ਮਹਾਰਾਜ ਦੇ ਜ਼ਰੀਏ ਆ, ਪਰ ਜਰੀਆ ਉਹਨਾਂ ਦਾ ਵਾ, ਉਹ ਆਪਣੀ ਸਪੋਰਟ ਕਰਦੇ ਆ ਤੇ ਤਾਂ ਉਹਨਾਂ ਦਾ। ਇਹ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੀ ਕਿਰਪਾ ਆ। ਇਹ ਹਜੇ ਤੱਕ ਕੱਲਾ ਤਵਾ ਭਰਿਆ, ਹੌਲੀ ਹੌਲੀ ਆਪਾਂ ਸਾਰਾ ਮੇਜ਼ ਹੀ ਭਰ ਦੇਣਾ। ਇਹ ਬਾਬਾ ਜੀ ਬਾਬਾ ਬਰਗਰ ਇੱਕ ਟੀਮ ਦੀ ਤਰ੍ਹਾਂ ਕੰਮ ਕਰਦੇ ਸਾਰੇ, ਸਾਰਿਆਂ ਦੀਆਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਆ। ਜਿੱਦਾਂ ਮੇਰੀ ਵਾਈਫ ਆ, ਉਹਨੇ ਪਰਚੀ ਕੱਟ ਕੇ ਦੇਣੀ, ਟੋਕਨ ਕੱਟ ਕੇ ਦੇਣਾ, ਮੈਂ ਇੱਥੇ ਫਰੰਟ ਡੈਸਕ ਤੇ ਕੰਮ ਕਰਨਾ, ਬਾਕੀ ਸਾਡੀ ਸਾਰੀ ਫੈਮਿਲੀ ਮੇਰੇ ਤੋਂ ਪਰੇਸ਼ਾਨ ਹੋਈ ਹੋਈ ਆ, ਉਹਨਾਂ ਨੇ ਪਿੱਛੇ ਕੰਮ ਕਰਨਾ। ਬੰਨ ਦੀ ਕੁਆਲਿਟੀ ਦੇਖੋ ਤੁਸੀਂ, ਬਿਲਕੁਲ ਸੌਫਟ, ਇੱਕਦਮ ਸੌਫਟ, ਰੂੰ ਵਰਗਾ ਬੰਨ ਹੋਊਗਾ, ਰੂੰ ਵਰਗਾ। ਆਹ ਦੇਖੋ। ਬਾਕੀ ਇੱਕ ਸਪੈਸ਼ਲੀ ਤੌਰ ਤੇ ਮੈਂ ਹੋਰ ਇੱਕ ਗੱਲ ਕਹਿ ਦਵਾਂ ਬਾਬਾ ਜੀ, ਜਿਹੜੀ ਆਪਣੀ ਟਿੱਕੀ ਆ ਉਹ ਵਿਦਆਊਟ ਅਲਾਰੋਟ ਆ। ਤੁਹਾਨੂੰ ਸਾਰੇ ਸ਼ਹਿਰ 'ਚ ਇਨਕਲੂਡ ਅਲਾਰੋਟ ਟਿੱਕੀ ਮਿਲਣੀ ਆ, ਬਟ ਆਪਣੇ ਤੁਹਾਨੂੰ ਵਿਦਆਊਟ ਅਲਾਰੋਟ ਮਿਲਣੀ ਆ ਟਿੱਕੀ। ਇਸੇ ਕਰਕੇ ਟਿੱਕੀ ਦੀ ਪੂਰੀ ਗੋਲ ਸ਼ੇਪ ਨਹੀਂ ਆਉਂਦੀ, ਕਿਉਂਕਿ ਵਿਦਆਊਟ ਅਲਾਰੋਟ ਆ, ਅਲਾਰੋਟ ਦੇ ਨਾਲ ਹਾਰਡਨੈਸ ਆਉਂਦੀ ਆ। ਆਪਾਂ ਅਲਾਰੋਟ ਪਾਉਂਦੇ ਨਹੀਂ ਤਾਂ ਟਿੱਕੀ ਥੋੜੀ ਟੇਢੀ ਮੇਢੀ ਹੁੰਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬੇ ਜੀ, ਹੋਰ ਠੀਕ ਹੋ?
ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ ਬਾਬੇ ਜੀ, ਜਿੱਦਾਂ ਹੁਣ ਅਸੀਂ ਆਉਣਾ ਆ ਪਹਿਲਾਂ ਬਰਗਰ ਲੈਣ, ਤੇ ਕੀ ਟੋਕਨ ਲੈਣਾ ਪੈਂਦਾ ਆਪਾਂ ਨੂੰ?
ਹਾਂਜੀ ਬਾਬਾ ਜੀ, ਇਹਦੇ ਵਿੱਚ ਆਪਾਂ ਨੂੰ ਜਿਹੜੀ ਆਪਣਾ ਆਫਰਸ ਲਗਾ ਰਹੇ ਨਾ, ਇਹਦੇ ਚ ਟੋਕਨ ਇਸ ਲਈ ਕੱਟਦੇ ਆ ਤਾਂ ਕਿ ਕਸਟਮਰ ਨੂੰ ਵੇਟ ਵੀ ਨਾ ਕਰਨੀ ਪਵੇ ਜਾਂ ਜ਼ਿਆਦਾ ਰਸ਼ ਨਾ ਹੋਵੇ, ਕਿਉਂਕਿ ਰਸ਼ ਦੇ ਨਾਲ ਕਈਆਂ ਨੂੰ ਪ੍ਰੋਬਲਮਸ ਵਗੈਰਾ ਆਉਂਦੀਆਂ, ਉਹਨੂੰ ਫੇਸ ਨਾ ਕਰਨੀਆਂ ਪਵੇ ਜਾਂ ਹਨਾ ਜਾਂ ਕਿਸੇ ਨਾਲ ਝਗੜਾ ਨਾ ਹੋਵੇ।
ਠੀਕ।
ਉਹਦੇ ਲਈ ਟੋਕਨ ਕਟਾਉਣਾ ਜ਼ਰੂਰੀ ਆ। ਜੇ ਕਸਟਮਰ ਵੇਟ ਕਰ ਸਕਦਾ ਵਾ ਤਾਂ ਉਹ ਵੇਟ ਕਰ ਲੇ, ਨਹੀਂ ਤਾਂ ਫਿਰ ਉਹ ਜਿੱਦਾਂ ਵੀ ਉਹਦੇ ਕੋਲ ਪਰਚੀ ਆ, ਫਿਰ ਉਹਨੂੰ ਉਸ ਹਿਸਾਬ ਨਾਲ ਬਰਗਰ ਮਿਲ ਜਾਂਦੇ ਆ। ਹਾਂਜੀ।
ਕੁਛ ਪਾਸ ਨਹੀਂ ਚੱਲਦੀ।
ਨਹੀਂ ਨਹੀਂ।
ਚਲੋ ਸਾਡੇ ਵੀ ਅੱਠ ਬਰਗਰ ਦੀ ਕੱਟਿਓ ਪਰਚੀ।
ਠੀਕ ਹੈ ਜੀ, ਸ਼ੋਰ।
ਹਾਂਜੀ ਗਾਇਸ, ਦੇਖ ਲਓ, ਪਰਚੀ ਕਟਾਣੀ ਜ਼ਰੂਰੀ ਹੈ। ਆਪਾਂ ਇਦਾਂ ਨਹੀਂ ਕਹਿ ਸਕਦੇ ਕਿ ਸਿੱਧਾ ਆਣ ਕੇ ਅਸੀਂ ਬਲੌਗਰ ਆ ਜੀ, ਅਸੀਂ ਸਿੱਧਾ ਸ਼ਾਰਟਕਟ ਨਾਲ ਤਰੀਕੇ ਨਾਲ ਹੀ ਬਰਗਰ ਲੈ ਲਈਏ, ਇਦਾਂ ਨਹੀਂ ਬਣਨੀ ਗੱਲ। ਆਣ ਕੇ ਪਰਚੀ ਜ਼ਰੂਰੀ ਹੈ, ਹਰੇਕ ਲਈ ਪਰਚੀ ਜ਼ਰੂਰੀ ਹੈ, ਕੋਈ ਵੀ ਆਵੇ। ਇਹ ਵਧੀਆ ਕਿਹਾ ਭਾਬੀ ਜੀ ਨੇ ਕਿ ਕੋਈ ਬਾਅਦ ਵਿੱਚ ਕਵੇ ਨਾ ਕਿ ਮੈਂ ਪਹਿਲਾਂ ਆਇਆ, ਬਾਅਦ ਚੋਂ ਆਇਆ।
ਮੈਂ ਜਦੋਂ ਪਰਚੀ ਕੱਟਦੀ ਆ ਨਾ, ਮੈਂ ਜੋ ਵੀ ਅਸਾਂ- ਅਸੀਂ ਪਲੈਨਿੰਗ ਦੇ ਅਕੋਰਡਿੰਗ ਹਰ ਇੱਕ ਚੀਜ਼ ਕਰੀਦੀ ਆ। ਸਾਡੀ ਜਿੱਦਾਂ ਜੀ ਅੱਜ ਆਫਰ ਲੱਗੀ ਆ ਨਾ, ਇਹ ਨਹੀਂ ਕਿ ਠਾਹ ਕਰਕੇ ਲਾ ਦਿੱਤੀ, ਉਹਦੀ ਮਹੀਨਾ ਪਹਿਲੀ ਹਰ ਇੱਕ ਪਲੈਨਿੰਗ ਚੱਲਦੀ ਆ ਸਾਡੀ ਕਿ ਅਸੀਂ ਜੋ ਵੀ ਕੰਮ ਕਰਨਾ ਵਾ, ਅਸੀਂ ਹਰ ਇੱਕ ਚੀਜ਼ ਪਲੈਨਿੰਗ ਨਾਲ ਚੱਲਦਾ ਵਾ। ਇਹ ਨਹੀਂ ਕਿ ਹੁਣ ਕਈ ਵਾਰੀ ਕਸਟਮਰ ਵੀਡੀਓ ਵੇਖ ਕੇ ਆ ਜਾਂਦਾ, ਸਾਡੀ ਸਟੋਰੀ ਨਹੀਂ ਚੈੱਕ ਕਰਦਾ, ਫਿਰ ਉਹ ਕਹਿਣਗੇ ਜੀ ਅਸੀਂ ਤਾਂ ਇੰਨੀ ਵਾਰੀ ਅਹ, ਗੇੜੇ ਲਾ ਗਏ ਆ, ਸਾਨੂੰ ਮਿਲੀ ਨਹੀਂ। ਪਰਚੀ ਦੇ ਅਕੋਰਡਿੰਗ ਸੀਰੀਅਲ ਵਾਈਜ਼ ਹੀ ਚੱਲੂਗਾ। ਇਹ ਨਹੀਂ ਕਿ ਸਿਫਾਰਿਸ਼ ਕਰਤੀ, ਮੈਂ ਫੋਨ ਕਰਤਾ ਜੀ ਮੈਂ ਪਹਿਲਾਂ ਆ ਜਾਊਂਗਾ ਜਾਂ ਕਿੱਦਾਂ, ਹਰ ਇੱਕ ਚੀਜ਼ ਸੀਰੀਅਲ ਵਾਈਜ਼।
ਉਹ ਬਹੁਤ ਵਧੀਆ ਹੈ ਕਿ ਇੱਕ ਸਾਰੇ ਭਾਜੀ ਹੁਣਾਂ ਦੀ ਫੈਮਿਲੀ ਸਾਰੇ ਕੰਮ ਕਰਦੀ ਹੈ। ਇਹ ਨਹੀਂ ਕਿ ਕੋਈ ਅਨਦਰ ਪਰਸਨ ਨਹੀਂ ਨਾ ਰੱਖਿਆ ਕਿ ਭਾਂਡੇ ਮਾਂਜਣ ਨੂੰ ਕੋਈ ਭਈਆ ਭੁਈਆ ਰੱਖਿਆ, ਕੋਈ ਨਹੀਂ, ਫੈਮਿਲੀ ਘਰ ਦੀ ਸਾਰਾ ਕੋਈ ਕੰਮ ਹੈ, ਆਪ ਸਾਫ ਸੁਥਰਾ ਕੰਮ ਹੁੰਦਾ ਆ। ਉਹ ਦੱਸਿਆ ਭਾਬੀ ਜੀ ਆਪ ਕਰਦੇ ਨਹੀਂ ਤੇ ਤੁਹਾਨੂੰ ਪਤਾ ਹੈ ਕਿ ਅੱਜ ਕੱਲ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਮੈਂ ਕਹਿੰਦਾ ਬੰਦਾ ਲੱਗਾ ਲੱਗਾ ਰਵੇ, ਸਾਨੂੰ ਕਮਾਈ ਦੋ ਲਿਆ ਕੇ। ਤੇ ਭਾਬੀ ਨੇ ਵਧੀਆ।
ਅਸੀਂ ਐਜ਼ ਅ ਟੀਮ ਵਰਕ ਕੰਮ ਕਰਦੇ ਆ, ਠੀਕ ਹੈ ਜੀ। ਸਾਡੇ ਜਿੱਦਾਂ ਜਿਹੜੇ ਭਾ- ਅਹ ਸਾਡੇ ਭਾਜੀ ਆ ਬਾਹਰ ਆ, ਸਾਰੇ ਛੋਟੇ ਬ੍ਰਦਰ ਆ ਸਾਡੇ ਇਹਨਾਂ ਦੇ, ਮਤਲਬ ਮੇਰੇ ਬ੍ਰਦਰ ਇਨ ਲੋ ਆ, ਬਾਹਰ ਆ ਉਹ। ਉਹਨਾਂ ਨੇ ਜਿੱਦਾਂ ਜਿੱਦਾਂ ਸਾਨੂੰ ਕਹਿ ਦਿੱਤਾ ਸੀ ਉਹਦੇ ਅਕੋਰਡਿੰਗ ਚੱਲਦਾ। ਮਤਲਬ ਆਪਣਾ ਇੱਕ ਗਰੁੱਪ ਆ, ਗਰੁੱਪ ਦੇ ਅਕੋਰਡਿੰਗ ਆਪਾਂ ਹਰ ਇੱਕ ਚੀਜ਼ ਕਰਦੇ ਆ। ਹੁਣ ਜਿੱਦਾਂ ਸਾਡੀ ਨੈਕਸਟ ਮੰਥ ਦੀ ਜਿਹੜੀ ਆਫਰ ਚੱਲੂਗੀ, ਉਹਦੀ ਸਾਡੀ ਮਹੀਨਾ ਪਹਿਲਾਂ ਹੀ ਪਲੈਨਿੰਗ ਸ਼ੁਰੂ ਹੋ ਜਾਂਦੀ। ਜਦੋਂ ਪਲੈਨਿੰਗ ਸਾਡੀ ਓਕੇ ਹੋ ਗਈ, ਉਦੋਂ ਹੀ ਅਸੀਂ ਵੀਡੀਓ ਪਾ ਦਿੰਦੇ ਆ। ਮਹੀਨਾ ਪਹਿਲਾਂ ਹੀ ਅਸੀਂ ਆਪਣੀ ਵੀਡੀਓ ਦਾ ਪ੍ਰਚਾਰ ਕਰਨ ਲੱਗ ਜਾਂਦੇ ਕਿ ਸਾਡੇ ਆਹ ਆਫਰ ਲੱਗਣੀ ਆ, ਆਹ ਆਫਰ ਲੱਗਣੀ ਆ, ਇਦਾਂ ਆ, ਉਦਾਂ ਆ। ਕਈ ਕਸਟਮਰ ਸਟੋਰੀ ਚੈੱਕ ਨਹੀਂ ਕਰਕੇ ਆਉਂਦੇ ਤਾਂ ਉਹ ਫਿਰ ਬਾਅਦ ਚੋਂ ਆ ਕੇ ਬੈਡ ਕਮੈਂਟ ਕਰਦੇ ਆ ਜੀ ਇਹਨਾਂ ਦੇ ਆਫਰ ਸ਼ਾਇਦ ਫੇਕ ਆ ਜਾਂ ਕੀ ਹਿਸਾਬ ਕਿਤਾਬ ਆ। ਉਹ ਫਿਰ ਇੱਕ ਆਪਣੀ ਕਾਮਨ ਸੈਂਸ ਹੁੰਦੀ ਆ ਨਾ ਕਿ ਕਸਟਮਰ ਦੀ ਕਿ ਹਾਂ ਵੀ ਉਹ ਕਿੱਦਾਂ ਪੜ੍ਹਦਾ ਪਿਆ ਵਾ। ਜਾਂ ਮੈਂ ਇੱਥੋਂ ਤੱਕ ਕਿ ਈਵਨ ਜਦੋਂ ਮੈਂ ਸਟੋਰੀ ਪਾਉਂਦੀ ਆ, ਮੈਂ ਹਰ ਇੱਕ ਤਰ੍ਹਾਂ ਦਾ ਲਿਖਦੀ ਆ, ਇੰਗਲਿਸ਼ 'ਚ ਵੀ ਲਿਖਦੀ ਆ, ਪੰਜਾਬੀ 'ਚ ਵੀ ਲਿਖਦੀ ਆ, ਹਿੰਦੀ 'ਚ ਵੀ ਲਿਖਦੀ, ਤਾਂ ਕਿ ਹਰ ਇੱਕ ਤਰ੍ਹਾਂ ਦਾ ਕਸਟਮਰ ਪੜ੍ਹ ਸਕੇ, ਤਾਂ ਪੜ੍ਹ ਕੇ ਪੂਰੀ ਨੌਲੇਜ ਲੈ ਕੇ ਆਵੋ। ਕਿਉਂਕਿ ਕਈ ਵਾਰੀ ਕਸਟਮਰ ਦੂਰੋਂ ਆਉਂਦਾ ਆ, ਉਹਨੂੰ ਨੌਲੇਜ ਨਹੀਂ ਹੁੰਦੀ, ਫਿਰ ਸਾਨੂੰ ਵੀ ਦੁੱਖ ਲੱਗਦਾ ਕਿ ਵਿਚਾਰਾ ਇੰਨੀ ਦੂਰੋਂ ਆਇਆ ਵਾ ਤਾਂ ਉਹਨੂੰ ਕੁਝ ਮਿਲਿਆ ਨਹੀਂ ਜਾਂ ਵਿਚਾਰਾ ਖਾਲੀ ਹੱਥ ਜਾਊਗਾ। ਫਿਰ ਉਹ ਤੁਹਾਨੂੰ ਪਤਾ ਕਈ ਵਾਰੀ ਕ- ਇੱਕ ਕਨਸੈਪਟ ਹੁੰਦਾ ਕਿ ਮੈਂ ਤੇਰਾਂ ਰੁਪਏ ਤੋਂ ਵੱਧ ਨਹੀਂ ਖਾਣਾ ਹਨਾ, ਉਹਦੇ ਅਕੋਰਡਿੰਗ ਵੀ ਕਈ ਕਸਟਮਰ ਆਉਂਦੇ ਆ। ਬਟ ਅਸੀਂ ਹਰ ਇੱਕ ਚੀਜ਼ ਨੂੰ ਮੈਂਸ਼ਨ ਕਰੀਦਾ, ਈਵਨ ਆਪਣਾ ਨੰਬਰ ਵੀ ਮੈਂਸ਼ਨ ਕਰੀਦਾ, ਕੋਈ ਵੀ ਇਨਫੋਰਮੇਸ਼ਨ ਹੁੰਦੀ ਉਹ ਨੰਬਰ ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ, ਇਦਾਂ ਵੀ ਹੁੰਦਾ ਹੈ।
ਠੀਕ ਹੈ, ਅਸੀਂ ਨੰਬਰ ਵੀ ਕੰਟੈਕਟ ਇਹਨਾਂ ਦਾ ਸਾਰਿਆਂ ਦਾ ਹੀ ਐਡ ਕਰਾਂਗੇ ਭਾਈ ਹੁਣਾਂ ਦਾ। ਤੁਸੀਂ ਫੋਨ ਕਰਕੇ ਵੀ ਆ ਸਕਦੇ ਕਿ ਜਿਹਨੂੰ ਆਫਰ ਸਮਝ ਨਹੀਂ ਆਉਂਦੀ ਹੈਗੀ, ਉਹ ਸਮਝ ਆਪਣੇ ਫੋਨ ਕਰਕੇ ਵੀ ਆ ਸਕਦਾ ਹੈ ਇਹਨਾਂ ਨੂੰ, ਭਾਜੀ ਹੁਣਾਂ ਨੂੰ। ਠੀਕ ਹੈ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ।
ਤੁਸੀਂ ਪੀਜ਼ਾ ਖਾਓ ਬਾਬਾ ਜੀ, ਪੀਜ਼ਾ ਖਾਣ ਤੋਂ ਬਾਅਦ ਦੱਸਿਓ। ਪੀਜ਼ੇ ਦਾ ਜਿਹੜਾ ਆਪਣਾ ਬੇਸ ਹੁੰਦਾ ਆ ਉਹ ਵੀ ਆਪਣਾ ਆ, ਆਪਾਂ ਬਾਹਰੋਂ ਨਹੀਂ ਲੈਂਦੇ। ਤਾਂ ਤੁਸੀਂ ਖਾਣ ਤੋਂ ਬਾਅਦ ਦੱਸਿਓ ਕਿੱਦਾਂ ਦਾ ਲੱਗਾ। ਠੀਕ ਹੈ ਜੀ।
ਅਸੀਂ ਭਾਈ ਨੇ ਪਹਿਲਾਂ ਕਿਹਾ ਕਿ ਤੁਹਾਨੂੰ ਪੀਜ਼ਾ ਖਵਾਉਣ ਲੱਗੇ ਆ, ਪਹਿਲਾਂ ਪੀਜ਼ਾ ਛਕ ਕੇ ਦੱਸੋ। ਸਾਰਾ ਕੁਝ ਭਾਈ ਨੇ ਆਪ ਤਿਆਰ ਕੀਤਾ, ਹੈਂਡਮੇਡ, ਸਾਨੂੰ ਦੂਜਾ ਰੈਡੀਮੇਡ ਨਹੀਂ ਹੈਗਾ, ਹੈਂਡਮੇਡ ਸਾਰਾ ਕੁਝ ਬਰਗਰ ਪੀਜ਼ਾ ਪੂਜਾ। ਤੇ ਕਿ ਆਪਾਂ ਬਾਬਾ ਜੀ ਲੈਣ ਲੱਗੇ ਸੀ ਆਪਾਂ ਹੋਵੇ ਤੁਸੀਂ ਕਦੋਂ ਤੋਂ ਆ ਰਹੇ ਇੱਥੇ?
ਸਾਨੂੰ ਹੋ ਗਿਆ ਛੇ ਮਹੀਨੇ।
ਛੇ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਤੇ ਕਿੱਦਾਂ ਦਾ ਲੱਗਦਾ ਵਾ?
ਬਹੁਤ ਸੋਹਣਾ ਜੀ।
ਇਹ ਤੇਰਾਂ ਤਰੀਕ ਨੂੰ ਹੀ ਆਉਂਦੇ ਤੁਸੀਂ?
ਆਪਣਾ ਸਿੱਖ ਹਾਂ, ਨਹੀਂ ਨਹੀਂ, ਨਾਰਮਲੀ ਇੱਥੇ ਦੁੱਧ ਵੀ ਲਈਦਾ, ਘਰ ਵੀ ਲੱਗੇ ਹੀ ਆ, ਦੁਕਾਨ ਵੀ ਲੱਗੇ ਹੀ ਆ, ਇੱਥੇ ਆਉਂਦੇ ਜਾਂਦੇ ਰਹੀਦਾ।
ਹਾਂਜੀ। ਅੱਛਾ, ਕਿੱਦਾਂ ਦਾ ਲੱਗਦਾ ਭਾਈ ਦਾ ਇੱਕ ਤੇ ਕਿੱਦਾਂ ਤੇਰਾਂ ਤਰੀਕ ਨੂੰ ਆਪਾਂ ਕਰਦੇ?
ਮੇਲ ਜੋਲ ਸਾਡਾ ਬਹੁਤ ਪਿਆ- ਬਹੁਤ ਸੋਹਣਾ ਜੀ, ਬਹੁਤ ਸਵਾਦ, ਟੇਸਟੀ ਆ, ਸਵਾਦ ਵੀ ਆ, ਬਹੁਤ ਵਧੀਆ।
ਟੇਸਟੀ ਵਧੀਆ ਲੱਗਦਾ, ਸਵਾਦ ਲੱਗਦਾ। ਸੁਭਾਅ ਭਾਈ ਦਾ ਕਿੱਦਾਂ ਦਾ?
ਬਹੁਤ ਵਧੀਆ ਜੀ, ਮੇਲ ਜੋਲ ਆਪਣਾ, ਗੁਰਮੁਖ ਪਿਆਰੇ ਆ, ਆਪਾਂ ਨੂੰ ਸੋਹਣੇ ਲੱਗਦੇ ਆ।
ਤੇ ਜ਼ਿਆਦਾ ਟਾਈਮ ਤੇ ਨਹੀਂ ਲਾਉਂਦੇ ਹੈਗੇ?
ਨਹੀਂ ਨਹੀਂ ਨਹੀਂ।
ਜਦੋਂ ਆਪਾਂ ਆਉਂਦੇ, ਆਰਡਰ ਦੇਣ ਤੋਂ ਬਾਅਦ ਕਿੰਨਾ ਟਾਈਮ ਲੱਗ ਜਾਂਦਾ?
ਨਹੀਂ, ਦ- ਕੋਈ ਪੰਦਰਾਂ ਮਿੰਟ ਲੱਗ ਜਾਂਦਾ, ਕਦੇ ਅੱਧਾ ਘੰਟਾ ਲੱਗਦਾ ਵੱਧ ਤੋਂ ਵੱਧ, ਇੰਨਾ ਕੀ ਹੁੰਦਾ ਗਾ। ਕਿਉਂਕਿ ਜਿੱਦਾਂ ਆਰਡਰ ਆਉਂਦਾ ਵਾ ਉਦਾਂ ਦਾ ਹੋ ਜਾਂਦਾ, ਅੱਗੇ ਪਿੱਛੇ ਹੋ ਹੀ ਜਾਂਦਾ ਮਾੜਾ ਮੋਟਾ, ਕਿਉਂਕਿ ਅਸੀਂ ਵੀ ਕੰਮ ਕਰਦੇ ਹਾਂ, ਸਾਨੂੰ ਵੀ ਪਤਾ ਕਿ ਸਾਡੇ ਕੰਮਾਂ ਤੇ ਵੀ ਇਹੀ ਕੁਝ ਹੁੰਦਾ।
ਹਾਂਜੀ ਹਾਂਜੀ, ਕੋਈ
ਹਾਂਜੀ।
ਨਹੀਂ। ਸਾਹਿਬ ਨੇ ਭਾਜੀ। ਹਾਂਜੀ ਭਾਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਬਾਬਾ ਬਰਗਰ ਆਪਣੇ ਮਸੀਹ ਚੌਂਕ ਲਾਗੇ ਆ। ਇਹ ਬਰਗਰ ਬਣਾਉਂਦੇ ਆ ਤੇ ਜਿੱਦਾਂ ਦੇ ਪੈਸੇ ਆ ਉੱਦਾਂ ਦਾ ਬਰਗਰ, ਜਿੱਦਾਂ ਦੀ ਕੁਆਲਿਟੀ, ਜਿੱਦਾਂ ਦੀ ਤੁਸੀਂ ਮੰਗੋਗੇ ਤੁਹਾਨੂੰ ਉੱਦਾਂ ਦੀ ਦਿੰਦੇ ਆ।
ਹਾਂਜੀ।
ਤੇ ਬਾਕੀ ਅਸੀਂ ਖਾਂਦੇ ਆ ਰੋਜ਼ ਬਰਗਰ ਤੇ ਡੇਲੀ ਕਦੇ ਕਦੇ ਖਾ ਲਈਦਾ ਉੱਦਾਂ ਵੈਸੇ ਉੱਦਾਂ ਆਈਦਾ।
ਡੇਲੀ ਆਉਂਦੇ? ਅੱਛਾ, ਕਿ ਜ਼ਿਆਦਾ ਤੇਰਾਂ ਤਰੀਕ ਨੂੰ ਆਉਂਦੇ?
ਨਹੀਂ ਨਹੀਂ, ਆਈਦਾ ਉੱਦਾਂ ਰੋਜ਼ ਆਈਦਾ, ਖਾਈਦਾ ਡੇਲੀ, ਪਰ ਵਧੀਆ ਬਣਾ ਕੇ ਦਿੰਦੇ ਬਰਗਰ, ਅਸੀਂ ਖਾਈਦਾ ਰੋਜ਼ ਤੇ ਦੱਸੀਦਾ ਬਾਅਦ ਚੋਂ ਕਿ ਕਿੱਦਾਂ ਦਾ ਲੱਗਦਾ, ਕਿੱਦਾਂ ਦਾ ਨਹੀਂ ਲੱਗਦਾ।
ਚਲਾ ਬਰਗਰ ਖਾਂਦੇ ਕਿ ਹੋਰ ਕੁਝ ਵੀ ਨਾਲ ਖਾਂਦੇ?
ਨਹੀਂ, ਬਰਗਰ ਖਾਈਦਾ ਸੀਗਾ ਉੱਦਾਂ। ਬਾਬਾ ਜੀ ਰੱਖਦੇ, ਸੈਂਡਵਿਚ ਵੀ ਰੱਖਦੇ ਆ, ਪੀਜ਼ਾ ਵੀ ਹੁੰਦਾ ਆਪਣੇ ਇੱਥੇ ਤੇ ਜੂਸ ਵਗੈਰਾ ਵੀ ਆ ਜਿਹੜੇ ਜਿਵੇਂ ਅਹ ਤੇ ਉਹ ਵੀ ਬਹੁਤ ਸਵਾਦ ਬਣਾਉਂਦੇ ਆ।
ਮੋਕਟੇਲ ਕਹਿੰਦੇ ਤਿਆਰ ਕਰ।
ਅਸੀਂ ਬਰਗਰ ਖਾਈਦਾ ਜ਼ਿਆਦਾਤਰ ਤੇ ਉਹ ਬਹੁਤ ਸਵਾਦ ਹੁੰਦਾ ਬਾਬਾ ਜੀ ਦਾ ਬਰਗਰ। ਤੇ ਇੱਕ ਵਾਰੀ ਤੁਸੀਂ ਵੀ ਟਰਾਈ ਕਰਕੇ ਵੇਖੋ, ਬਹੁਤ ਸਵਾਦ ਆ ਬਰਗਰ ਬਾਬਾ ਜੀ। ਵਾਹਿਗੁਰੂ ਖਾਲਸਾ।
ਹਾਂਜੀ, ਭਾਈ ਖਾਲਸਾ ਵਾਹਿਗੁਰੂ ਫਤਿਹ। ਹਾਂਜੀ, ਵੀਰ ਜੀ ਨੇ ਦੱਸਿਆ ਕਿ ਬਹੁਤ ਵਧੀਆ ਬਰਗਰ ਹੁੰਦਾ, ਤੁਸੀਂ ਵੀ ਆਓ। ਅਸੀਂ ਤੁਹਾਨੂੰ ਪਾ- ਸਾਰਾ ਐਡਰੈਸ ਭਾਈ ਹੁਣਾਂ ਨੂੰ ਦੱਸਿਆ ਆ, ਬਾਕੀ ਅਸੀਂ ਵੀ ਤੁਹਾਨੂੰ ਦੱਸਾਂਗੇ ਸਾਰਾ ਐਡਰੈਸ, ਭਾਈ ਦਾ ਕੰਟੈਕਟ ਨੰਬਰ ਨੰਬਰ ਸਾਰਾ ਕੁਝ ਦੱਸਾਂਗੇ। ਜਦੋਂ ਵੀ ਆਫਰ ਤੋਂ ਪਹਿਲਾਂ ਕਈਆਂ ਨੂੰ ਆਫਰ ਸਮਝ ਨਹੀਂ ਆਉਂਦੀ ਹੈਗੀ, ਉਹ ਆਫਰ ਨੂੰ ਸਮਝਣ ਲਈ ਕਾਲ ਕਰ ਲਏ ਤੁਸੀਂ, ਭਾਈ ਦਾ ਨੰਬਰ ਅਸੀਂ ਵਿੱਚ ਐਡ ਜ਼ਰੂਰ ਕਰਾਂਗੇ। ਬਾਕੀ ਅਸੀਂ ਹੁਣ ਭਾਈ ਨੇ ਜਿਹੜਾ ਪੀਜ਼ਾ ਸਾਨੂੰ ਬਣਾ ਕੇ ਦਿੱਤਾ ਹੈ, ਪੀਜ਼ਾ ਛਕ ਕੇ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਆ। ਹਾਂਜੀ ਗਾਇਸ, ਇਹ ਜਿਹੜੀ ਮੇਨ ਚੀਜ਼ ਹੈ ਤੁਸੀਂ ਦੇਖ ਹੀ ਲਈ ਹੈ ਚੀਜ਼, ਤੇ ਜਿਹੜੀ ਚੀਜ਼ ਇਦਾਂ ਪਾਉਂਦੇ, ਰੇਸ਼ੇ ਪਾਉਂਦੇ, ਮੇਨ ਚੀਜ਼ ਇੱਥੋਂ ਪਤਾ ਲੱਗ ਜਾਂਦਾ ਕਿ ਪੀਜ਼ਾ ਕਿਦਾਂ ਦਾ ਹੋਏਗਾ ਟੇਸਟ। ਬਾਕੀ ਵੇਖਣ ਨੂੰ ਤੁਹਾਨੂੰ ਬਹੁਤ ਵਧੀਆ ਲੱਗਣ ਦਿਆ। ਹਾਂਜੀ, ਤੁਸੀਂ ਬਾਈਟ ਲੈ ਲਈ ਹੈ?
ਬਹੁਤ ਵਧੀਆ। ਅੱਗ ਕਢਾਈ ਪਈ ਬਾਬਾ ਜੀ ਨੇ ਤੇ।
ਹਾਂ, ਭਾਈ ਸਾਹਿਬ ਦੱਸਣ ਦੇ, ਆਪਾਂ ਉਹਨਾਂ ਦਾ ਇੰਟਰਵਿਊ ਲੈਂਦੇ ਸੀ ਕਿ ਉਹਨਾਂ ਨੂੰ ਪ੍ਰੋਬਲਮ ਦਿੱਕਤ ਵੀ ਆਉਂਦੀਆਂ ਨੇ ਨਾ ਇਹ ਕੰਮ ਕਰਦੇ।
ਹਾਂਜੀ ਹਾਂਜੀ, ਕੰਮਾਂ ਕੰਮਾਂ ਦੇ ਵਿੱਚ ਉਹ ਇਕੱਲਾ ਬੰਦਾ ਜਿਹੜਾ ਹੁੰਦਾ ਉਹਦੇ ਵਿੱਚ ਦਿੱਕਤਾਂ ਆਉਂਦੀਆਂ ਆਉਂਦੀਆਂ ਵਾ, ਆਂਢ ਗੁਆਂਢ ਵੀ ਹੁੰਦਾ, ਉਹਦਾ ਵੀ ਪ੍ਰੋਬਲਮ ਆਉਂਦੀ ਆ।
ਹਾਂਜੀ ਹਾਂਜੀ।
ਕੰਮਾਂ ਕਾਰਾਂ 'ਚ ਹੁੰਦੀਆਂ ਹੀ ਆ ਜੀ, ਉੱਚੀ ਨੀਵੀਂ ਹੁੰਦੀ ਹੁੰਦੀ ਆ, ਇਹ ਨਹੀਂ ਗੱਲ, ਲੇਕਿਨ ਫਿਰ ਵੀ ਆਪਣਾ ਟਾਈਮ ਕੱਢ ਕੇ ਅਗਲੇ ਲਾਉਂਦੇ, ਆਫਰ ਲਾਉਂਦੇ ਆ, ਉਹ ਵਧੀਆ ਵਾ, ਉਹਦੀ ਸਭ ਨੂੰ ਫਾਇਦਾ ਮਿਲਦਾ ਇਹ 'ਚ ਵੀ, ਉਹਨਾਂ ਨੂੰ ਵੀ ਰੋਜ਼ਗਾਰ ਮਿਲਿਆ, ਉਹ ਵੱਖਰੀ ਗੱਲ ਆ, ਲੇਕਿਨ ਉਹ ਲੋਕਾਂ ਦੇ ਹਿੱਤ ਦੇ ਵਿੱਚ ਹੈਗਾ।
ਠੀਕ ਠੀਕ ਹੈ, ਭਾਈ ਸਾਹਿਬ ਨੇ ਦੱਸਿਆ ਕਿ ਇਹ ਤਾਂ ਕੋਈ ਆਂਢ ਗੁਆਂਢ ਨੂੰ ਵੀ ਪਤਾ ਸਾਰਿਆਂ ਨੂੰ ਕਿ ਇੱਥੇ ਲੋਕ ਕੋ ਰਹਿੰਦੇ, ਮੁੜ ਦਿੱਕਤ ਆਉਂਦੀ ਹੈ ਇਹਨਾਂ ਨੂੰ, ਆਂਢ ਗੁਆਂਢ ਬਹੁਤ ਦਿੱਕਤ ਪ੍ਰੋਬਲਮ ਕਰਦੇ ਆ, ਕਿਉਂਕਿ ਇਹ ਆਫਰ ਲਾਉਂਦੇ ਇਹਨਾਂ ਨੂੰ ਫਿਰ ਸਾਰੇ ਲੋਕ ਕਪੂਰਥਲੇ 'ਚ ਵੀ ਦੱਸਿਆ ਗਿਆ ਆ ਕਿ ਤੁਸੀਂ ਆਫਰ ਨਾ ਲਾਓ, ਉਹਨਾਂ ਨਾਲ ਉਹਨਾਂ ਦੇ ਕਸਟਮਰ ਖਰਾਬ ਹੁੰਦੇ। ਪਰ ਭਾਈ ਸਾਹਿਬ ਨੇ ਕਿਹਾ ਤੇਰਾਂ ਤੇਰਾਂ ਦੇ ਹੁਣ ਨਹੀਂ ਚੱਲਦਾ ਆ ਰਿਹਾ, ਬਾਬੇ ਨਾਨਕ ਦੇ ਵੇਲੇ ਤੇ ਚੱਲਦਾ ਆ ਰਿਹਾ, ਤੇਰਾਂ ਤੇਰਾਂ ਤੋਲਦਾ ਮੇਰਾ ਬਾਬਾ ਨਾਨਕ। ਤੇ ਬਾਬੇ ਨਾਨਕ ਨੇ ਇਹਨਾਂ ਦੀ ਤਰੱਕੀ ਕੀਤੀ ਹੈ ਮਹਾਰਾਜ, ਜੋ ਕਿ ਜੋ ਕਹਿੰਦੇ ਕਹਿੰਦੇ ਰਹਿਣ, ਪਰ ਵੀਰ ਸਾਹਿਬ ਕਹਿੰਦੇ ਅਸੀਂ ਆਫਰ ਲਾਉਣੀ ਆ, ਫਿਰ ਲਾਉਂਦੇ ਰਵਾਂਗੇ ਆਫਰ। ਇਹ ਸਾਡੀ ਅੱਜ ਦਾ ਨਹੀਂ ਹੈਗਾ, ਅਸੀਂ ਕੰਟੀਨਿਊ ਰੱਖਾਂਗੇ, ਆਫਰ ਚੱਲਦੀ ਰਹਿਣੀ ਚਾਹੀਦੀ।